ਵੇ ਵਿਕਰਮਾ ਮਰਜਾ ਸ਼ਪੀਲ ਲੱਗ ਗਈ ਸ਼ੁਰੂ ਹੋ ਗਈ ਆਵਾਜ਼ ਸੁਣਦੀ ਡੀਜਿਆਂ ਦੀ ਅੱਡੀਜੇ ਲੱਗ ਗਏ ਉਹ ਜਲਦੀ ਸ਼ਪੀਲ ਲੈ ਕੇ ਆਓ ਦੋਵੇਂ ਭੈਣ ਭਰਾ ਚਲਜੋ ਉੱਥੋਂ ਅੰਦਰੋਂ ਡੋਲੂ ਲੈ ਆਂ ਮਿੱਠੇ ਪਾਣੀ ਦਾ ਡੋਲੂ ਭਰਾ ਲਿਆਵੀ ਤੇ ਕੈਂਨ ਭਰਾ ਲਿਆ ਜਲ ਜੀਰੇ ਦਾ ਜਾ ਜਾ ਗਰਮੀ ਬੜੀ ਮੇਰੇ ਕੋਲ ਜਾਣ ਜਾਣਾ ਹਾਏ ਹਾਏ ਉਦਾਂ ਭਾਵੇਂ ਤੂੰ ਸਾਰਾ ਦਿਨ ਗਲੀਆਂ ਚ ਟਪੂਸੀਆਂ ਮਾਰਦੇ ਫਿਰੋ ਤੇ ਹੁਣ ਤੈਨੂੰ ਜਲ ਜੀਰਾ ਲਿਆਉਣ ਨੂੰ ਕਹਤੋ ਤੇ ਹੁਣ ਤੈਨੂੰ ਵੇਖ ਲਾ ਦਦਲਾ ਪੈ ਗਈਆਂ ਨਾਲੀ ਤੇ ਕੀ ਤਕੜੀ ਸ਼ਪੀਲ ਲੱਗੀ ਸਾਰਾ ਮੁਲਕ ਪੀਂਡਿਆ ਵਾ ਵੇ ਗਰਾਈ ਦਿੱਤੀ ਤੇਰੇ ਪਿਓ ਨੇ ਉਹਨਾਂ ਨੂੰ ਕਹੋਨੀਂ ਦਾ ਪੀਆ ਮੋਂ ਸੇਵਾ ਵਾਸਤੇ ਲਈ ਆ ਸ਼ਰਮ ਕਰਦੀ ਇਹਦੇ ਵਿੱਚ ਕਿਹੜੇ ਸਕੂਲਾਂ ਦੇ ਨਿਆਣੇ ਸਾ ਉਹ ਵੀ ਤਾਂ ਪੀਣ ਹੀ ਗਏ ਆ ਕੋਈ ਨਹੀਂ ਤੈਨੂੰ ਟੀਚਰਾਂ ਕਰਦਾ ਮਰ ਜਾ ਮਹਾਰਾਜ ਦਾ ਲੱਗਾ ਵਾਰ ਲੰਗਰ ਤੇ ਫਿਰ ਕੀ ਹੋਇਆ ਸ਼ਰਮ ਕਰਦੇ ਨਿਆਣੇ ਕਿੱਡੀ ਆ ਜਾ ਨੀ ਜਾ ਇਹਨੇ ਨਹੀਂ ਲੈਣਾ ਉਹ ਡੋਲੂ ਫੜ ਤੇ ਭਰਾ ਲਿਆ ਕੁੜੀਏ ਤੂੰ ਆ ਨਹੀਂ ਜਾਂਦਾ ਤੇ ਨਾ ਜਾਵੇ ਹੁਣੇ ਜਾਵੇ ਸਹੀ ਬਾਹਰ ਵੇਖੀ ਲੱਤਾਂ ਦੇ ਤੋੜਦੀ ਡੋਲੂ ਲੈ ਜਾ ਤੇ ਸ਼ਬੀਲ ਭਰਾ ਲਿਆ ਮਿੱਠਾ ਪਾਣੀ ਆ ਲਿਆ ਕੇ ਤੇ ਪਹਿਲਾਂ ਇਹਨਾਂ ਨਾਸਾਂ ਤੇ ਮਾਰਨ ਭਰੇ ਆ ਡੋਲੂ ਚਲ ਜਾ ਨਹੀਂ ਲੈ ਆਦੇ